ਮੈਂ ਤਾਂ ਕੇਵਲ ਅੱਜ ਤੁਹਾਨੂੰ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਅੱਜ ਪਹਿਲਾ ਆਗਾਜ਼, ਸ਼ੁਰੂਆਤ ਕਰਨ ਵਾਸਤੇ ਆਇਆ ਹਾਂ। ਪਰ ਸੁਖਪਾਲ ਸਿੰਘ ਖਹਿਰਾ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹੈ। ਇਹ ਬੜੀ ਫੈਸਲਾ ਕੁਨ ਤੇ ਨਿਰਣਾਇਕ ਲੜਾਈ ਹੈ। ਅਗਰ ਇਸ ਫੈਸਲਾ ਕੁਨ ਔਰ ਨਿਰਣਾਇਕ ਲੜਾਈ ਦੇ ਵਿੱਚ ਤੁਸੀਂ ਖੁੰਝ ਗਏ ਪੰਜਾਬ ਦੇ ਲੋਕੋ, ਫਿਰ ਸਮਝ ਲਓ ਪੰਜਾਬ ਅਦਰਵਾਈਜ਼ ਵੀ 25 ਸਾਲ ਮਗਰ ਚਲਾ ਗਿਆ। ਲੋਕ ਮਜ਼ਾਕੀਆ ਤੌਰ ਤੇ ਤੁਸੀਂ ਮਗਰਲੀ ਸਰਕਾਰ ਬਣਾਤੀ ਬਦਲਾਵ ਦੇ ਮੁੱਦੇ ਦੇ ਵਿੱਚ। ਪੰਜਾਬ ਦੇ ਮੁੱਖ ਮੰਤਰੀ ਬਣੇ, ਧੂਰੀ ਤੋਂ ਬਣੇ, ਬਹੁਤ ਵੱਡੀ ਭਾਰੀ ਤਾਦਾਦ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ, ਜਿਤਾਇਆ। ਲੋਕ ਹਜੇ ਇਸ ਗੱਲ ਨੂੰ ਹਜੇ ਮੈਨੂੰ ਲੱਗਦਾ ਚੰਗੀ ਤਰ੍ਹਾਂ ਵਿਚਾਰ ਨਹੀਂ ਕਰ ਰਹੇ। ਪੱਤਰਕਾਰ ਸਾਥੀ ਬੈਠੇ ਹੈ, ਤੁਹਾਨੂੰ ਲੱਗਦਾ ਕਿ 5 ਸਾਲਾਂ ਬਾਅਦ ਫੇਰ ਸਰਕਾਰ ਬਦਲੀ ਜਾਏਗੀ। ਬਿਲਕੁਲ, ਤੁਸੀਂ 3 ਸਾਲਾਂ ਨੂੰ ਸਰਕਾਰ ਬਦਲ ਦਿਓਗੇ, ਲੇਕਿਨ ਇਹ ਹਰਜਾਨਾ ਮਗਰਲੇ 25 ਸਾਲ ਤੱਕ ਭੁਗਤਣਾ ਪੈਣਾ ਹੈ, ਕਿਉਂਕਿ ਤੁਹਾਡਾ ਪੰਜਾਬ ਇਹਨਾਂ 5 ਸਾਲਾਂ 'ਚ 25 ਵਰ੍ਹੇ ਮਗਰ ਚਲਾ ਗਿਆ। ਜਿਹੜੇ ਕੰਮ ਇਹ 5 ਸਾਲਾਂ 'ਚ ਕਿਸੇ ਸਰਕਾਰ ਨੇ, ਕਿਸੇ ਨੁਮਾਇੰਦੇ ਨੇ ਕਰਨੇ ਸੀ, ਉਹ ਹੁਣ 25 ਸਾਲ ਮਗਰ ਚਲੇ ਗਏ ਨੇ, ਕਿਉਂਕਿ ਇੱਕ ਇੱਕ ਸਾਲ ਬੜਾ ਕੀਮਤੀ ਹੈ। ਤੁਹਾਡੇ ਬਦਲਾਵ ਦੇ ਫੈਸਲੇ ਨਾਲ ਇਹ ਵੱਡਾ ਨੁਕਸਾਨ ਹੋਇਆ ਹੈ। 5 ਸਾਲ ਦਾ ਸਮਾਂ, 2 ਸਾਲ ਤਾਂ ਨਿਕਲ ਗਏ ਨੇ, 2.5 ਸਾਲ, 2.5 ਸਾਲ ਹੋਰ ਰਹਿ ਗਏ ਨੇ। ਇਹ ਬੀਤ ਜਾਂਦਾ ਹੈ ਔਰ ਸਾਡੇ ਲੀਡਰਾਂ ਨੂੰ ਤਾਂ ਇਹ 3 ਸਾਲ, 5 ਸਾਲ ਆਉਂਦਿਆਂ ਦਾ ਪਤਾ ਵੀ ਨਹੀਂ ਲੱਗਦਾ, ਲੇਕਿਨ ਪੰਜਾਬ ਪਿੱਛੇ ਚਲਾ ਗਿਆ। ਇਹ ਇਸ ਕਰਕੇ ਮੈਂ ਫੈਸਲਾ ਕੁਨ ਤੇ ਨਿਰਣਾਇਕ ਲੜਾਈ ਮੈਂ ਇਸ ਕਰਕੇ ਕਿਹਾ ਕਿ ਅਗਰ ਸੁਖਪਾਲ ਸਿੰਘ ਖਹਿਰਾ ਸੰਗਰੂਰ ਦੀ ਧਰਤੀ ਤੋਂ ਜਿੱਤ ਜਾਂਦੇ, ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜਾਂਦੀ ਹੈ, ਇਹ ਕੋਈ ਅਤਕਥਨੀ ਨਹੀਂ ਕਿ ਪੰਜਾਬ ਦੇ ਹਰ ਮੁੱਦੇ ਤੇ ਸੁਖਪਾਲ ਸਿੰਘ ਖਹਿਰਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਆਪਦੀ ਆਵਾਜ਼ ਬੁਲੰਦ ਕਰੇਗਾ ਔਰ ਗੂੰਜੇਗਾ। ਇਹ ਕਿਸੇ ਵਿਅਕਤੀ ਨੂੰ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਕਿ ਕੋਈ ਐਸਾ ਮੁੱਦਾ ਰਹਿ ਜਾਏਗਾ ਜਿਹੜਾ ਨਹੀਂ ਚੱਕੇਗਾ। ਔਰ ਇਹਨਾਂ ਨੂੰ ਜਿਤਾਉਣ ਦੇ ਨਾਲ ਕੀ ਹੋਣਾ ਹੈ? ਗੱਲ ਸਿੱਧਮ ਸਿੱਧਾ ਲੜਾਈ ਨਰਿੰਦਰ ਮੋਦੀ ਜੀ ਦੇ ਨਾਲ ਹੈ, ਜਿਹੜਾ ਦੇਸ਼ ਦੇ ਨਕਸ਼ੇ ਤੋਂ ਪੰਜਾਬ ਹਟਾਉਣਾ ਚਾਹੁੰਦਾ ਹੈ, ਜਿਹੜਾ ਪੱਗ ਦੀ ਪਹਿਚਾਣ ਹਟਾਉਣਾ ਚਾਹੁੰਦਾ ਹੈ, ਜਿਹੜਾ ਸਿੱਖਾਂ ਨੂੰ, ਠੀਕ ਹੈ, ਕਲਕੱਤੇ ਦੇ ਵਿੱਚ ਇੱਕ ਆਈਪੀਐਸ ਸਿੱਖ ਨੌਜਵਾਨ ਸਾਥੀ, ਨੌਜਵਾਨ ਮੁੰਡਾ, ਜਿਹਨੂੰ ਦੋ ਬੀਜੇਪੀ ਦੀਆਂ ਕਾਰਿਆਕਰਤਾ, ਜਿਨ੍ਹਾਂ ਦੇ ਫੁੱਲ ਦਾ ਨਿਸ਼ਾਨ, ਗਲੇ 'ਚ ਮਫਲਰ ਪਾਇਆ ਸੀ, ਕਿਹਾ, ਉਹਨਾਂ ਨੇ ਕੀ ਕਿਹਾ ਪਤਾ? ਉਹਨਾਂ ਨੇ ਰੋਕਿਆ, ਉਹ ਕਹਿੰਦਾ, "ਆਪ ਖਾਲਿਸਤਾਨੀ ਹੋ।" ਅੱਜ ਪੱਗ ਦੀ ਪਹਿਚਾਣ ਖਾਲਿਸਤਾਨ ਦੇ ਨਾਂ ਦੇ ਨਾਲ ਕਰ ਦਿੱਤੀ ਗਈ ਹੈ ਇਸ ਬੀਜੇਪੀ ਦੇ ਕਾਰਕੁਨਾਂ ਨੇ, ਇਸ ਮੋਦੀ ਨੇ, ਇਸ ਆਰਐਸਐਸ ਨੇ। ਸਾਨੂੰ ਇਸ ਗੱਲ ਦਾ ਗਿਲਾ ਹੈ।
ਸਾਡੇ ਨਾਲ ਧੱਕਾ, ਜ਼ੁਲਮ ਜੋ ਮਰਜ਼ੀ ਕਰ ਲਓ, ਲੇਕਿਨ ਅਸੀਂ ਖਾਲਿਸਤਾਨੀ ਨਹੀਂ ਹਾਂ, ਇਹ ਪੰਜਾਬੀ ਹਿੰਦੁਸਤਾਨੀ ਨੇ। ਇਹਨਾਂ ਪੰਜਾਬੀਆਂ ਨੇ ਜਦ ਜਦ ਦੇਸ਼ ਆਜ਼ਾਦ ਕਰਾਇਆ, ਲੜਾਈ ਲੜੀਆਂ ਸਰਹੱਦਾਂ ਤੇ, ਅੱਜ ਵੀ ਨੌਜਵਾਨ ਸ਼ਹੀਦ ਹੋਇਆ ਹੈ। ਤੁਸੀਂ ਸਾਨੂੰ ਪਿੱਛੇ ਧੱਕਿਆ। ਅੱਜ ਇੰਡੀਆ ਗੇਟ ਤੇ ਜਾ ਕੇ ਦੇਖ ਲਓ, ਪੰਜਾਬੀਆਂ ਦੇ ਸਰਦਾਰਾਂ ਦੇ ਸਭ ਤੋਂ ਵੱਡੇ ਨਾਂ, ਜ਼ਿਆਦਾ ਨਾਂ ਲਿਖੇ ਗਏ ਨੇ। ਕਿਉਂ? ਇਹਨਾਂ ਪੰਜਾਬੀ ਸੂਰਮੇ ਯੋਧਿਆਂ ਨੇ। ਅਗਰ ਲਾਲ ਕਿਲੇ ਤੇ ਦੇਸ਼ ਦਾ ਪ੍ਰਧਾਨ ਮੰਤਰੀ ਝੰਡਾ ਲਹਿਰਾਉਂਦਾ ਹੈ ਤੇ ਉਹ ਪੰਜਾਬ ਦੇ ਸਰਦਾਰਾਂ ਦੀ ਬਦੌਲਤ ਤੇ ਪੰਜਾਬੀਆਂ ਦੀ ਬਦੌਲਤ। ਸੋ ਇਸ ਕਰਕੇ ਇਹ ਨਿਰਣਾਇਕ ਲੜਾਈ ਹੈ। ਅੱਜ ਸਾਰੀਆਂ ਪਾਰਟੀਆਂ ਨੂੰ ਢਾਹ ਲਿਆ ਹੈ। ਕਿਸੇ ਨੂੰ ਈਡੀ ਨੇ ਫੜ ਲਿਆ, ਕਿਸੇ ਨੂੰ ਸੀਬੀਆਈ ਨੇ ਫੜ ਲਿਆ, ਕਿਸੇ ਨੂੰ ਇਨਕਮ ਟੈਕਸ ਨੇ ਫੜ ਲਿਆ। ਇੱਕ ਵਿਅਕਤੀ ਅੱਜ ਦੇਸ਼ ਦਾ ਇੱਕ ਵਿਅਕਤੀ, ਚਾਹੇ ਮਮਤਾ ਬੈਨਰਜੀ ਹੈ, ਚਾਹੇ ਸ਼ਰਦ ਪਵਾਰ ਹੈ, ਚਾਹੇ ਨਤੀਸ਼ ਕੁਮਾਰ ਹੈ। ਨਤੀਸ਼ ਕੁਮਾਰ ਵਰਗੇ ਵਿਅਕਤੀ ਨੇ ਗੋਡੇ ਟੇਕਤੇ ਹੈ। ਪਰਸੋਂ ਚੌਥੇ ਫੋਟੋ ਆਈ ਸੀ, ਨਤੀਸ਼ ਕੁਮਾਰ ਜੀ ਪੈਰੀਂ ਹੱਥ ਲਾ ਰਹੇ ਸੀ, ਨੀਵੇਂ ਹੋ ਕੇ ਨਰਿੰਦਰ ਮੋਦੀ ਦੇ, ਡਰਾ ਲਿਆ। ਤੇ ਚਾਹੇ ਕੋਈ ਹੋਰ ਵਿਅਕਤੀ ਹੈ, ਇੱਕ ਵਿਅਕਤੀ ਅੱਜ ਦੇਸ਼ ਦੇ ਸਾਹਮਣੇ ਖੜਾ ਹੋਇਆ ਹੈ, ਰਾਹੁਲ ਗਾਂਧੀ, ਜਿਹੜਾ ਈਡੀ ਤੋਂ ਨਹੀਂ ਡਰਿਆ, ਸੀਬੀਆਈ ਤੋਂ ਨਹੀਂ ਡਰਿਆ, ਇਨਕਮ ਟੈਕਸ ਤੋਂ ਨਹੀਂ ਡਰਿਆ, ਘਰ ਖੋਹ ਲਿਆ। ਜਵਾਹਰ ਲਾਲ ਨਹਿਰੂ ਦੇ ਖਾਨਦਾਨ ਦੇ ਉਸ ਵਿਅਕਤੀ ਦਾ ਘਰ ਖੋਹ ਲਿਆ, 2 ਸਾਲ ਸਜ਼ਾ ਹੋ ਗਈ। ਇਹਨੂੰ ਤਾਂ ਕਿਸੇ ਨੂੰ ਮਹੀਨਾ, 2 ਮਹੀਨੇ, 4 ਮਹੀਨੇ ਅੰਦਰ ਗਏ, ਲੇਕਿਨ ਰਾਹੁਲ ਗਾਂਧੀ ਨੂੰ 2 ਸਾਲ ਦੀ ਸਜ਼ਾ ਕਰ ਦਿੱਤੀ ਗਈ, ਸਦੱਸਤਾ ਰੱਦ ਕਰ ਦਿੱਤੀ ਗਈ, ਲੇਕਿਨ ਝੁਕਿਆ ਨਹੀਂ। ਉਹ ਕਹਿੰਦਾ ਬਿਨਾਂ ਮੈਂਬਰ ਆਫ ਪਾਰਲੀਮੈਂਟ ਤੋਂ ਰਾਹੁਲ ਗਾਂਧੀ ਦੇਸ਼ ਦੇ ਵਾਸਤੇ ਅੱਗੇ ਖੜਾ ਹੋਇਆ ਵਿਖੂਗਾ। ਸੋ ਅੱਜ ਉਹਦੀ ਲੜਾਈ ਹੈ, ਅਗਰ ਦੇਸ਼ ਬਚਾਉਣਾ ਹੈ ਸਿੱਧਮ ਸਿੱਧਾ ਆ। ਤੁਸੀਂ ਠੀਕ ਕਿਹਾ, ਮੁੱਖ ਮੰਤਰੀ ਵਾਸਤੇ ਬਹੁਤ ਸਾਰੀਆਂ ਗੱਲਾਂ ਸੁਣੀਆਂ, ਲੇਕਿਨ ਖਹਿਰਾ ਸਾਹਿਬ, ਇਸ ਤੋਂ ਵੱਡੀ ਲੜਾਈ ਇਹ ਹੈ, 2027 ਚ ਫੈਸਲਾ ਕਰ ਲਾਂਗੇ ਭਗਵੰਤ ਮਾਨ ਦੇ ਨਾਲ। ਤੁਸੀਂ ਲੋਕਾਂ ਨੇ ਵੋਟਾਂ ਪਾਤੀਆਂ, ਇਹ ਸੁਨੇਹਾ ਦਿਓ ਪਿੰਡਾਂ 'ਚ ਜਾ ਕੇ, ਸੱਥਾਂ 'ਚ, 3 ਸਾਲ ਹਜੇ ਹੋਰ ਮੁੱਖ ਮੰਤਰੀ ਹੈ। ਤੁਸੀਂ 2027 ਦੇ ਵਿੱਚ ਅਗਲੀ ਸਰਕਾਰ ਦਾ ਫੈਸਲਾ ਕਰਨਾ ਕਿ ਸਰਕਾਰ ਨੇ ਹਿਸਾਬ ਕਿਤਾਬ ਕਰਨਾ, ਕੀ ਕੰਮ ਚੰਗੇ ਕੀਤੇ, ਕੀ ਨਹੀਂ ਕੀਤੇ। ਕਰ ਲਿਓ ਜੋ ਕਰਨਾ ਹੈ। ਮੈਂ ਬਹੁਤ ਵੱਡੀ ਗੱਲ ਕਹਿ ਰਿਹਾ, ਜੇ ਫੇਰ ਹਿਸਾਬ ਕਿਤਾਬ ਚੰਗਾ ਹੋਵੇ ਤਾਂ ਫਿਰ ਅਗਲੀ ਵਾਰੀ 2027 ਚ ਵੇਖਿਓ, ਲੇਕਿਨ ਇਹ ਪਾਰਲੀਮੈਂਟ ਦੀ ਚੋਣ ਦੇ ਵਿੱਚ ਕਿਸੇ ਹੋਰ ਪਾਰਟੀ ਦਾ, ਅਗਰ ਅਕਾਲੀ ਦਲ ਦਾ ਇੱਕ ਅੱਧਾ ਬੰਦਾ ਜਿੱਤ ਗਿਆ ਤੇ ਠੀਕ ਆ, ਸਿੱਧੇ ਅਸਿੱਧੇ ਤੌਰ ਤੇ ਤੁਸੀਂ ਮੋਦੀ ਦੀ ਮਦਦ ਕਰ ਰਹੇ ਹੋ। ਛੇ ਰਾਜ ਸਭਾ ਮੈਂਬਰ ਆਮ ਆਦਮੀ ਪਾਰਟੀ ਦੇ ਬਣਾ ਕੇ ਭੇਜੇ, ਕਦੇ ਇੱਕ ਦਾ ਵੀ ਆਵਾਸੀ ਲੈਂਦੇ ਦਾ ਮੂੰਹ ਖੁੱਲਦਾ ਮੈਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਨਹੀਂ ਦੇਖਿਆ। ਤੇ ਜੇ ਇੱਕ ਬਣਾ ਕੇ ਭੇਜਿਆ ਸੀ ਜਲੰਧਰ ਦੇ ਲੋਕਾਂ ਨੇ, ਔਰ ਜਲੰਧਰ ਦੇ ਲੋਕਾਂ ਨੇ ਉਹ ਫੁੱਲ ਨਾਲ ਚਲਾ ਗਿਆ। ਮੇਰੇ ਕਹਿਣ ਤੋਂ ਭਾਵ, ਅਗਰ ਇੱਕ ਵਿਅਕਤੀ ਅਗਰ ਸੰਗਰੂਰ ਤੋਂ ਤੁਸੀਂ ਵੋਟਾਂ ਪਾਤੀਆਂ ਤਾਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਪੰਜਾਬ ਦੀ ਆਵਾਜ਼ ਨਹੀਂ ਗੂੰਜੇਗੀ, ਕੋਈ ਉਹਦਾ ਫਾਇਦਾ ਨਹੀਂ ਹੋਏਗਾ। ਇੱਕ ਪਾਰਟੀ ਲੜਾਈ ਲੜ ਸਕਦੀ ਹੈ, ਕਾਂਗਰਸ ਪਾਰਟੀ, ਤੇ ਸੁਖਪਾਲ ਸਿੰਘ ਖਹਿਰਾ ਨੇ ਬੱਖੀਆਂ ਉਧੇੜ ਦੇਣੀਆਂ ਜਦੋਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬੋਲੇ।
ਔਰ ਤੁਹਾਨੂੰ ਪਤਾ ਤੇ ਫਖਰ ਮਹਿਸੂਸ ਹੋਏਗਾ, ਛਾਤੀ ਤੇ ਹੱਥ ਰੱਖ ਕੇ ਮਹਿਸੂਸ ਕਰੋਗੇ ਕਿ ਅਸੀਂ ਉਸ ਵਿਅਕਤੀ ਨੂੰ ਵੋਟ ਪਾਈ ਹੈ। ਆ ਯਾਰ, ਅੱਜ ਸਵਾਦ ਲਿਆ ਤਾਂ ਪੰਜਾਬ ਦੇ ਪੁੱਤ ਨੇ, ਸਾਡੇ ਭਰਾ ਨੇ ਅੱਜ ਪੰਜਾਬੀਆਂ ਦੀ ਗੱਲ ਕੀਤੀ ਹੈ ਖੜੇ ਹੋ ਕੇ। ਇਹ ਤੁਹਾਨੂੰ ਮਾਣ ਹੋਣਾ ਚਾਹੀਦਾ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਇਹਨਾਂ ਨਾਲ ਤਾਂ ਨਿਬੜਨਾ ਹੀ ਨਿਬੜਨਾ, ਇੱਥੋਂ ਵਾਲਿਆਂ ਨਾਲ, ਮੁੱਖ ਮੰਤਰੀ ਸਾਹਿਬ ਨਾਲ, ਇਹਨਾਂ ਦੀ ਸਰਕਾਰ ਨਾਲ, ਜੋ ਇਹਨਾਂ ਦੇ ਕਾਰਨਾਮੇ ਨੇ, ਜੋ ਇਹਨਾਂ ਨੇ ਵਾਅਦੇ ਕੀਤੇ ਝੂਠੇ, ਜੋ ਇਹਨਾਂ ਨੇ ਪਰਚੇ ਕੀਤੇ ਝੂਠੇ, ਜੋ ਇਹਨਾਂ ਨੇ 1000 ਰੁਪਇਆ ਬੀਬੀਆਂ ਦੇ ਵਾਸਤੇ ਕਿਹਾ, ਉਹ ਗੱਲਾਂ ਕਰਨੀ ਹੈ। ਲੇਕਿਨ ਜਿਹੜੇ ਝਾੜੂ ਵਾਲੇ ਵੀ ਹੈ, ਕਿਰਪਾ ਕਰਕੇ ਉਹਨਾਂ ਨੂੰ ਜਾ ਕੇ ਦੱਸਣਾ ਕਿ ਸਮਾਂ ਹੁਣ ਇਹ ਨਿਰਣਾਇਕ ਲੜਾਈ ਦਾ ਹੈ। ਅੱਜ ਪੰਜਾਬ ਦਾ ਕਿਸਾਨ ਬਾਰਡਰ ਤੇ ਬੈਠਾ ਹੈ। ਅੱਜ ਦੇਖ ਲਓ, ਹੰਕਾਰੀ ਬੀਜੇਪੀ ਨੇ ਉਹਨੂੰ ਬਾਰਡਰ ਨਹੀਂ ਟੱਪਣ ਦਿੱਤਾ। ਸ਼ੁਭਕਰਨ ਮਰ ਗਿਆ, ਹਜ਼ਾਰਾਂ ਦੀਆਂ ਅੱਖਾਂ ਕੱਢਤੀਆਂ, ਗੋਡੇ ਕੱਢਤੇ, ਬਾਹਾਂ ਤੋੜਤੀਆਂ, ਲੇਕਿਨ ਬਾਰਡਰ ਨਹੀਂ ਟੱਪਣ ਦਿੱਤਾ। ਜਿੱਦੇ ਮੋਦੀ ਆਇਆ ਤੀਜੀ ਵਾਰੀ, ਜੇ ਖੁਦਾ ਨਾ ਖਾਸਤਾ ਅਣਹੋਣੀ ਹੋ ਗਈ, ਜੇ ਅਣਹੋਣੀ ਹੋ ਗਈ ਔਰ ਜੇ ਪੰਜਾਬ ਚੋਂ ਕਿਸੇ ਹੋਰ ਪਾਰਟੀ ਦਾ ਵਿਅਕਤੀ ਜਿੱਤ ਗਿਆ, ਅਕਾਲੀ ਦਲ ਦਾ ਜਾਂ ਝਾੜੂ ਵਾਲਿਆਂ ਦਾ, ਤਾਂ ਤੁਸੀਂ ਕਦੇ ਆਪਦੇ ਆਪ ਨੂੰ ਮਾਫ ਨਹੀਂ ਕਰ ਸਕੋਗੇ।
Subscribe to One India channel and never miss an update.